ਦੇ ਲੋਕਾਂ ਨੇ ਅੱਜ ਐਮਐਲਏ ਦੇ ਆਉਣ ਦੇ ਵਿੱਚ ਕਈਆਂ ਨੇ ਵਿਰੋਧ ਕੀਤਾ, ਕਈਆਂ ਨੇ ਹਾਅ ਦਾ ਨਾ ਮਾਰਾ ਨਾਰਾ ਮਾਰਿਆ ਤੇ ਇੱਕ ਮਾਤਾ ਜੀ ਮਿਲੇ ਆ ਜਿਨ੍ਹਾਂ ਦੀ ਬਹੁਤ ਵੱਡੀ ਮਜਬੂਰੀ ਆ, ਕਰਦੇ ਆ ਜੀ ਗੱਲ। ਹਾਂਜੀ ਮਾਤਾ ਜੀ, ਕੀ ਮਜਬੂਰੀ?
ਮੈਂ ਹੀ ਬੇਨਤੀ ਕਰਦੀ ਹਾਂ, ਮੈਂ ਗੁਰੂ ਘਰ ਕੰਮ ਕਰਦੀ ਹਾਂ ਵੀ ਕੱਪੜੇ ਹੈ ਨਹੀਂ, ਨਿੱਕੇ ਨਿੱਕੇ ਦੋ ਬੱਚੇ ਨੇ, ਮੇਰੇ ਘਰ ਬਾਰ ਦਾ ਨਹੀਂ ਬੁੱਢਾ ਪਿਆ। ਮੈਂ ਤਾਂ ਇਹੀ ਬੇਨਤੀ ਹੈ, ਬੰਦਾ ਮੇਰਾ ਹੈ ਨਹੀਂ, ਬੰਦਾ
ਹੁਣ ਤੁਸੀਂ ਕੀ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਘਰ ਬਾਰ ਬਹੁਤ।
ਠੀਕ ਹੈ, ਤੁਸੀਂ ਕਿਸੇ ਵੀ ਮੰਤਰੀ ਨੂੰ ਜਾਂ ਹੁਣ ਅਕਾਲੀ ਦਲ ਵਾਲੇ ਵੀ ਆਉਂਦੇ ਆ, ਆਮ ਆਦਮੀ ਵਾਲੇ ਵੀ ਆਉਂਦੇ ਆ, ਕਾਂਗਰਸ ਵਾਲੇ ਵੀ ਆਉਂਦੇ ਆ, ਤੁਸੀਂ ਕਿਸੇ ਨੂੰ ਕਿਹਾ ਹੈ, ਆਪਦੀ ਮਜਬੂਰੀ ਦੱਸੀ ਹੈ?
ਭਾਈ ਆ ਕੇ ਉਹਨਾਂ ਨੂੰ।
ਹੁਣ ਕੀ ਕਹਿੰਦੇ ਜੀ?
ਕਿਸੇ ਨੇ ਹੱਲ ਨਹੀਂ ਕਰਿਆ।
ਕਿਸੇ ਨੇ ਹੱਲ ਨਹੀਂ ਕਰਿਆ। ਇਹਨਾਂ ਦਾ ਪਿੰਡ ਮੰਡੀ ਕਲਾਂ ਜੀ, ਜ਼ਿਲ੍ਹਾ ਬਠਿੰਡਾ। ਮਾਤਾ ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਸੁਖਜੀਤ ਹੈ ਜੀ।
ਸੁਖਜੀਤ ਜੀ ਇਹਨਾਂ ਦਾ ਨਾਮ ਆ। ਜਿਹੜਾ ਵੀ ਵੀਰ ਭਰਾ ਜਾਂ ਕੋਈ ਲੀਡਰ, ਮੰਤਰੀ, ਸ਼ੰਤਰੀ ਇਹਨਾਂ ਦੀ ਸਪੋਰਟ ਕਰੂਗਾ, ਅਸੀਂ ਉਹਨਾਂ ਨੂੰ ਵੀ ਇੱਥੇ ਲੈ ਕੇ ਆਵਾਂਗੇ ਤੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਬਹੁਤ ਜ਼ਿਆਦਾ ਗਰੀਬੀ ਦੇ ਵਿੱਚ ਇਹਨਾਂ ਦਾ ਘਰ-ਬਾਰ ਟੁੱਟਿਆ ਹੋਇਆ, ਇਹਨਾਂ ਕੋਲ ਕੋਈ ਵੀ ਕਮਾਈ ਦਾ ਸਾਧਨ ਹੈ ਨਹੀਂ। ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਹੁਣ ਵੀ ਜਾ ਕੇ ਦੇਖ ਲਓ ਸਾਡੇ ਬਾਹਰ।